ਉਦੋਂ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਅਸੀਂ ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ ਪਰ ਆਪਾਂ ਨੂੰ 214000 ਸ਼ਹਿਰੀਆਂ ਨੇ ਵੋਟ ਪਾਈ ਆ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦਵਾਗੇ ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਨੀਆ ਦਾ ਕੈਂਸਰ ਦਾ ਬਹੁਤ ਜ਼ਿਆਦਾ ਰੋਗ ਫੈਦੇ ਹੀ ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕੋਈ ਸੋ ਅਜੇ 4 ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ ਇਹ ਮੇਰਾ ਪਹਿਲਾ ਪ੍ਰੋਜੈਕਟ ਹੈ ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ ਇਹਦਾ ਤਾਂ ਅਸੀਂ ਪ੍ਰੋਜੈਕਟ ਮੇਰੇ ਨਾਲ ਕੁਸ਼ਲਨ ਨੇ ਸਰਦਾਰ ਹਰਪੀਤ ਸਿੰਘ ਆਈਐਸ ਅਫਸਰ ਨੇ ਸਾਡੀ ਪਾਰਟੀ ਦੇ ਆਗੂ ਨੇ ਨੌਜਵਾਨ ਆਗੂ ਸਾਡੇ ਗਰੋਵਲ ਸਾਹਿਬ ਬਨੀਸ਼ ਜੀ ਕੋਲ ਸਭ ਸਰ ਆਏ ਅਸੀਂ ਉਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ ਇਨੂੰ ਸਹੀ ਟੰਗਦਲ ਕਰਦੀ ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ ਕਿਉਂਕਿ ਅੰਗੇ ਬਾਅਦ ਚ ਦੇ ਦੇਣਾ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਜਾਂਦਾ ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਰੀਨ ਐਂਡ ਕਲੀਨ ਜਿਹੜੀ ਮਹਿੰਨਾ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮੱਲਾ ਜਿਹੜਾ ਸਾਫ਼ ਸੁਥਰਾ ਰੱਖਣਾ ਅਗਲੇ ਦਿਨਾਂ 'ਚ ਮੈਂ ਤੁਹਾਨੂੰ ਦੱਸੂਗਾ ਕਿ ਸ਼ਹਿਰ ਦੇ ਵਿੱਚ ਰੁੱਖ ਵੀ ਲਾਵਾਂਗੇ ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ ਸ਼ਹਿਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ ਉਹਨੂੰ ਠੀਕ ਕਰਾਂਗੇ ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ ਸੋ ਨਏ ਜਿਹੜੇ ਵਾਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਗੇ ਜਾਂ ਜੱਜਾ ਦੇ ਚੜ ਜਾਣਗੇ ਅਸੀਂ ਇੱਥੇ ਦੇ ਰਹਿਣ ਵਾਲੇ ਹਾਂ ਇੱਥੇ ਹੀ ਕੰਮ ਕਰਨਾ ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ ਨਗਰ ਨਿਗਮੀਆਂ ਨੂੰ ਸਭ ਨੂੰ ਮੈਂ ਆ ਉਹਦੇ ਪਹਿਲਾਂ ਇਹਨੂੰ ਐਫਐਸਓ ਸਾਫ਼ ਕਰਾਂਗੇ ਸਾਦੀ ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ ਇਹ ਦਾ 2-4 ਦਿਨਾਂ ਵਿੱਚ ਆਪਾਂ ਸੋੜੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫੇਰ ਕੀ ਕਰਾਂਗੇ ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ ਜਾ। ਹਾਂ। ਧੰਨਵਾਦ ਸਾਬ ਲੈਕਚਰਾਂ ਜੀ ਇੱਕ ਵਾਰਾ ਕੀਤਾ ਸੀਗਾ ਓਜਲਾ ਸਾਹਿਬ ਦੇ ਬਾਹਰਲੇ ਗੰੰਦਾਂ ਵਾਲਾ ਉਹਨੂੰ ਵੀ ਬੰਦ ਕੀਤਾ। ਇਹ ਉਹੀ ਆ ਉਹੀ ਨਾਲ ਹੈ। ਇਹ ਉਹੀ ਨਾਲਾ ਤੋੜ ਇੱਥੋਂ ਸਟਾਰਟ ਹੁੰਦਾ ਤਾਂ ਇੱਥੋਂ ਸ਼ੁਰੂ ਕੀਤਾ। ਇਹ ਐਮਪੀ ਸਾਹਿਬ ਦੇ ਘਰ ਦੇ ਲਾਗੂ ਦੀ ਐਮਪੀ ਸਾਹਿਬ ਦੇ ਦਫ਼ਤਰ ਦੇ ਲਾਗੂ ਦੀ ਜਾਂਦਾ। ਇਹ ਟੋਟਲ ਨਾਲਾ ਸਾਰਾ ਆਪਾਂ ਬੜਾਵਾਂਗੇ ਵਧੀਆ। ਉਹਦਾ ਟੋਟਲ ਤਾਂ ਹੀ ਸ਼ੁਰੂ ਕੀਤਾ ਅੱਜ ਸ਼ੁਰੂ ਕਰਤਾ ਕਿਉਂਕਿ ਲੋਕ ਉਹ ਕਹਿੰਦੇ ਇੱਜਾ ਕਿ ਤੁਸੀਂ ਤੂੰ ਹੀ ਕਰਦੇ ਹੋ ਜੀ ਜੇ ਐਮਪੀ ਨੇ ਨਹੀਂ ਕੀਤਾ ਮੈਂ ਕਿਹਾ ਇਹੀ ਕਰਦੇ ਆਂਗੇ ਇੱਕ ਵਾਰ ਉਹਨੂੰ ਸੋ ਜੇ ਧਾਰਨਾ ਸਵਾਲ ਨਹੀਂ ਕਿਉਂਕਿ ਮੈਂ ਤਾਂ ਸਮਝਦਾ ਕਿ ਲੋਕਾਂ ਨੇ ਜਿੰਦੀਆਂ ਵੋਟਾਂ ਪਾਈਆਂ 215000 ਵੋਟ ਪਈ 14000 ਉਹ ਬਹੁਤ ਵੱਡੀ ਵੋਟ ਹੈ ਸ਼ਾਇਦ ਕਿੰਨੇ ਲੋਕਾਂ ਨੇ ਆਪਣੀ ਵੋਟਾਂ ਮਾਈਆਂ ਸੋ ਲੋਕਾਂ ਦੀ ਮੰਗ ਨੂੰ ਮੁੱਖ ਰੱਖ ਕੇ ਸਭ ਤੋਂ ਪਹਿਲਾਂ ਅੱਜ ਜਿਹੜਾ ਵਿਕਾਸ ਕਾਰਜ ਜਿਹੜਿਆ ਸਭ ਤੋਂ ਜੂਰੀ ਪ੍ਰੋਜੈਕਟ ਜਿਹੜਾ ਉਹਨੂੰ ਮੈਂ ਅੱਜ ਸ਼ੁਰੂ ਕੀਤਾ ਅਰਵਨ ਸਾਹਿਬ ਇਹ ਬੰਦ ਕੀਤਾ ਜਾਏਗਾ ਜਾਂ ਇਹਨਾਂ ਸਾਫ ਹੀ ਕੀਤਾ ਜਾਏਗਾ ਨਹੀਂ ਨਹੀਂ ਪਹਿਲਾਂ ਸਾਫ ਕਰਾਂਗੇ ਮੁੜਕੇ ਨੂੰ ਫਿਰ ਬੰਦ ਕਰਾਂਗੇ ਵਧੀਆ ਗੱਲ ਪਹਿਲਾਂ ਸਾਫ ਕਰਨਾ ਬਹੁਤ ਜ਼ਰੂਰੀ ਹਾਂ ਪਹਿਲਾਂ ਸਾਫ ਕਰ ਹਾਂਜੀ ਹਾਂਜੀ ਪਾਣੀ ਉਹਨੂੰ ਪੇਪਰ ਨਾਲ ਸਫਾਈ ਕਰਕੇ ਫਿਰ ਉਹਨੂੰ ਪੇਪਰ ਨਾਲ ਹੀ ਪਾਣੀ ਕੱਢ ਦਿੱਤਾ ਜਾਵੇ ਤੇ ਉਹ ਬਹੁਤ ਉਹੀ ਗੱਲ ਹੈ ਉਹੀ ਗੱਲ ਪਾਪਾਂ ਥੱਲੇ ਪਈਆਂ ਮੈਂ ਕੋਈ ਵੇਖੀ ਜਾਉ ਤੋਈ ਉਹੀ ਕਹਾਂਗੇ ਅਮੇ ਨੂੰ ਪਤਾ ਇਹਦੇ ਥੱਲੇ ਪਾਈਪ ਆ ਗਿਆ ਤੇ ਜਿੱਥੇ ਛੋਟੀਆਂ ਉੱਥੇ ਵੱਡੀਆਂ ਪਾ ਦਾਂਗੇ ਹਾਂ ਜੀ ਆਹ ਇਹਦੇ ਇੰਨੀ ਵੱਡੀਆਂ ਪੇਪਰ ਪਈਆਂ ਨੇ ਵੱਡੀਆਂ ਪਈਆਂ ਨਾ ਵੱਡੀਆਂ ਪੇਪਰ ਪਈਆਂ ਕੋਈ ਗੱਲ ਉਹਨੂੰ ਥੱਲੋਂ ਦੀ ਪਾਣੀ ਪਾਈਪਾਂ ਦੇ ਵਿੱਚ ਉਹਦੀ ਕਰ ਦੇਣਗੇ ਸਾਈਟ ਤੇ ਜਿਹੜਾ ਹੈ ਡਰੇਨ ਨੂੰ ਇੱਕ ਪ੍ਰੋਜੈਕਟ ਹੈ ਸਾਡਾ ਇਹਨੂੰ ਉਦਾਂ ਸਾਡਾ ਪੱਕਿਆ ਕਰਕੇ ਵਧੀਆ ਕਰਦਾਂਗੇ ਜਿਹੜਾ ਨਹਿਰ ਦਾ ਪਾਣੀ ਵਗਦਾ ਜਿਹੜਾ ਅਜਾ ਮੀਂਹ ਦਾ ਪਾਣੀ ਇੱਥਾ ਮੈਂ ਤੁਹਾਡੇ ਏਰੀਆ ਚ ਜਨਾਲੇ ਭਿੰਦੇ ਬੰਗੇ ਪਿੰਡ ਮੇਰਾ ਮੈਂ ਕਿੱਥਨ ਮਰਿਆ ਹੈ ਗਿਆ ਨਹੀਂ ਕੋਈ ਨਹੀਂ ਮਿਹਰਬਾਨੀ ਕਰਕੇ ਇਹ ਕਰਵਾ ਦਿਓ ਸਾਡਾ ਮੈਂ ਤਾਂ ਹੀ ਸ਼ੁਰੂ ਕੀਤਾ ਇਹ ਦੇਖਣੋਂ ਅਜੇ 4 ਦਿਨ ਚੱਲਤਾ ਹੈ ਅੱਜ ਹੀ ਸ਼ੁਰੂ ਕਰਤਾ ਆਹ ਇੱਕ ਪਿੰਡ ਮਾਲ ਦਾ ਵੀ ਇੱਕ ਫੋੜਾ ਫਸਿਆ ਹੈ ਕਿਸ਼ਤਾਂ ਨੇ ਬਣਦਾ ਪਿਆ ਜੀ ਉਹ ਉਹ ਵੀ ਪੜਾ ਤਾ ਉਹ ਵੀ ਪੜਾ ਤਾ ਸਾਰਾ ਆਇਆ ਲੇਕਿਨ ਉਹ ਨੋਟਿਸ ਦੇ ਵਿੱਚ ਉਹ ਵੀ ਪੜਾ ਬੜਾ ਨਾਲ ਉਹ ਵੀ ਪੜਾ ਪੜਾ ਦਿਓ Thank okay. okay. you